ਤੇ ਆਹ ਸਾਰਾ ਮੰਮੀ ਨੇ ਕੀਤਾ ਵਾ। ਦੇਖੋ ਗਾਇਸ, ਤੁਹਾਡੇ ਸਾਹਮਣੇ ਹੁਣ ਇੱਕ ਟੋਕਰਾ ਸਿੱਟਿਆ। ਤੇ ਇੱਧਰ ਆਹ ਇਹ ਕੱਲੀ ਮਜਾਜਣ ਪੱਠੇ ਖਾਈ ਜਾਂਦੀ ਆ। ਉਹ ਬਈ ਦੇਖੋ ਹੁਣ ਕਿੰਨਾ ਸੋਹਣੀ ਲੱਗ ਰਹੀ ਹੈ ਛੱਤ। ਇੱਧਰ ਦੇਖੋ ਕਿੰਨਾ ਚਿੱਕੜ ਹੋ ਗਿਆ ਵਾ ਤੇ ਜਾਲੇ। ਹੈਲੋ ਗਾਇਸ, ਤੁਹਾਡਾ ਸਵਾਗਤ ਆ ਇੱਕ ਹੋਰ ਨਵੇਂ ਵਲੌਗ ਦੇ ਵਿੱਚ। ਜਿਹੜਾ ਆਪਾਂ ਆਹ ਵੇਲ ਵੱਢੀ ਸੀਗੀ, ਵੱਢੀ ਨਹੀਂ ਸੌਰੀ, ਛਾਂਗੀ ਸੀ ਵੇਲ, ਇਹ ਦੁਬਾਰਾ ਫੇਰ ਫੁੱਟ ਆਊਗੀ। ਤੇ ਇੱਕ ਵਾਰੀ ਤਾਂ ਮੈਂ ਸਿੱਟੇ ਹੀ ਤੇ ਨਾਲੇ ਮੰਮੀ ਮਿੱਟੀ ਸਿੱਟੇ ਹੀ ਨਾਲ, ਤੇ ਹੁਣ ਆਪਾਂ ਸਿੱਟਾਂਗੇ ਇਹਨੂੰ। ਭੋਰਾ ਜੀ ਤਾਂ ਹੈਗੇ ਫੁੱਲ ਵਰਗੀ, ਹਲਕੀ ਜਿਹੀ ਹੋਈ ਆ। ਹਾਂਜੀ, ਮੰਮੀ ਗਈ ਹੋਈ ਸੀ ਕਿਸੇ ਦੇ ਘਰੇ ਕਿਉਂਕਿ ਉਹਨਾਂ ਦੇ ਲੈਂਟਰ ਪੈਣਾ ਸੀ, ਤੇ ਫਿਰ ਮੰਮੀ ਕਹਿ ਕੇ ਗਈ ਸੀ ਕਿ ਵੇਲ ਵੱਢ ਦੀਂ, ਤੇ ਮੈਂ ਵੇਲ ਸਾਰੀ ਕਰਤੀ ਸੀ ਪੱਤੇ ਪਾਤੇ। ਆਏ ਆ ਡਿੱਗ ਪਿਆ। ਚਲ ਹੁਣ ਆਪਾਂ ਉਹ ਪਰਾਂ ਰੂੜੀ ਤੇ ਸਿੱਟ ਕੇ ਆਵਾਂਗੇ, ਠੀਕ ਆ। ਕਿਹੜੀ ਵੇਲ ਆ? ਦੇਖੋ ਗਾਇਸ, ਆਪਣੇ ਬੂਟੇ ਲੱਗੇ ਹੋਏ। ਇਹ ਮੰਮੀ ਦੀ ਮਿਹਨਤ ਆ ਸਾਰੀ ਜਿੰਨੀ ਵੀ ਹੈਗੀ ਆ। ਦੀਵਾਲੀ ਕਰਕੇ ਆਪਾਂ ਸਫਾਈ ਕਰਤੀ ਆ ਤੇ ਆਪਾਂ ਉਹ ਵੇਲ ਨੂੰ ਵੀ ਥੋੜਾ ਜਿਹਾ ਵੱਢਣਾ ਵਾ, ਜ਼ਿਆਦਾ ਫੈਲ ਗਈ ਆ। ਤੇ ਆ ਪੀਲਾ ਬੂਟਾ ਦੇਖੋ ਫੁੱਲਾਂ ਦਾ, ਤੇ ਇੱਧਰਲੀ ਸਾਈਡ ਆਪਣੀ ਪਾਕਿਸਤਾਨ ਆ। ਤੇ ਮੰਮੀ ਹੁਣ ਉੱਧਰ ਸਿੱਟ ਕੇ ਆਊਗੀ ਸਾਰਾ ਸਮਾਨ ਜਿਹੜਾ ਵੀ ਹੈਗਾ ਵਾ। ਤੁਹਾਨੂੰ ਮੈਂ ਅੰਦਰ ਦਿਖਾਉਣੀ ਆ ਜਿਹੜਾ ਕੁਛ ਕੀਤਾ ਵਾ। ਪਹਿਲਾਂ ਇੱਥੇ ਇੱਟਾਂ ਨਹੀਂ ਲੱਗੀਆਂ ਸੀ, ਹੁਣ ਆਪਾਂ ਇੱਥੇ ਇੱਟਾਂ ਲਾਤੀਆਂ ਨੇ, ਠੀਕ ਆ। ਤੇ ਆ ਇੰਨੀ ਕੁ ਮਿੱਟੀ ਆ ਤੇ ਡੈਡੀ ਹੋਰ ਮਿੱਟੀ ਲਿਆਉਣਗੇ, ਫਿਰ ਆਪਾਂ ਉਹਦੇ 'ਚ ਗੋਹਾ ਵਗੈਰਾ ਜਿਹੜਾ ਕੁਛ ਮਿਕਸ ਕਰਦੇ ਆ ਉਹ ਲਾਵਾਂਗੇ, ਚੁੱਲ੍ਹੇ ਨੂੰ ਵੀ ਲਾਵਾਂਗੇ ਤੇ ਇੱਥੇ ਵੀ ਆਪਾਂ ਸਾਰੀ ਲਿਪਾਂਗੇ। ਪਿਛਲੀ ਵਾਰ ਅਸੀਂ ਸਾਰੇ ਨੇ ਲਾਏ ਸੀ, ਮੈਂ, ਮੰਮੀ, ਡੈਡੀ ਤੇ ਰਾਜਵੀਰ। ਆਹ ਹੈਗੇ ਗੇਂਦੇ, ਤੇ ਤੁਹਾਨੂੰ ਪਨੀਰੀ ਦਿਖਾਉਂਦੇ ਆ ਗੇਂਦਿਆਂ ਦੀ। ਇਹ ਪਤਾ ਨਹੀਂ ਕਹਿੰਦੀ ਸੀ ਮੰਮੀ ਕਿੱਥੋਂ ਲੈ ਕੇ ਆਈ ਸੀਗੀ ਗੇਂਦਿਆਂ ਦੀ ਪਨੀਰੀ, ਸ਼ਾਇਦ ਅੰਮ੍ਰਿਤਸਰ ਦੇ ਸਰ ਤੋਂ ਲੈ ਕੇ ਆਈ ਸੀ। ਇੱਧਰ ਗੇਂਦੇ ਦੀ ਪਨੀਰੀ ਆ ਤੇ ਇੱਧਰ ਮੰਮੀ ਦਾ ਕੁਛ ਹੋਰ ਲਾਇਆ ਹੋਇਆ, ਇਹ ਹਜੇ ਉੱਗਿਆ ਨੀਗਾ, ਠੀਕ ਹੈ। ਤੇ ਆਪਣੀ ਦੂਜੀ ਅੰਗੂਰਾਂ ਦੀ ਵੇਲ ਆ। ਕਿਸੇ ਦਿਨ ਨਾ ਆਪਾਂ ਤੁਹਾਨੂੰ ਸਾਰੇ ਬੂਟੇ ਦਿਖਾਵਾਂਗੇ, ਉਹਨਾਂ ਦੇ ਨਾਂ ਦੱਸਾਂਗੇ, ਹਨਾ। ਬਹੁਤ ਬੂਟੇ ਲਾਏ ਹੋਏ ਆਪਣੇ, ਸਨੇਕ ਪਲਾਂਟ, ਅਮਰੀਕਨ ਮਿੰਟ, ਅੰਗੂਰਾਂ ਦੀ ਵੇਲ, ਚੀਕੂਆਂ ਦਾ ਬੂਟਾ ਤਾਂ ਆ ਹੀ ਰਿਹਾ ਆਪਣਾ, ਠੀਕ ਆ। ਜਿਹੜੇ ਆਪਣੇ ਹੁੰਦੇ ਆ, ਕੀ ਕਹਿੰਦੇ ਹੁੰਦੇ ਇਹਨਾਂ ਨੂੰ, ਮਨੀ ਪਲਾਂਟ, ਇਹ ਵੀ ਤਿੰਨ ਚਾਰ ਭਾਂਤੀ ਲੱਗੇ ਹੋਏ ਆਪਣੇ। ਵੇਲ ਵਾਲਾ ਲੱਗਾ ਵਾ, ਸਿੰਪਲ ਜਿਹੜਾ ਬੂਟਾ ਹੁੰਦਾ ਉਹ ਲੱਗਿਆ। ਤੇ ਇੱਕ ਆ ਮੰਮੀ ਨੇ ਹਰਟ ਵਾਲਾ ਬਣਾਈ ਹੋਈ ਆ ਤਾਰ, ਇਹ ਜਿਵੇਂ ਗਾਂਹ ਦੀ ਗਾਂਹ ਵੱਡੀ ਹੋਊਗੀ ਤੇ ਸ਼ੇਪ ਲੈ ਲੂਗੀ ਹਰਟ ਦੀ, ਫਿਰ ਇਹ ਸੋਹਣਾ ਲੱਗੂ ਤੇ ਵਿੱਚ ਇਹਦੇ ਫੁੱਲ ਆ, ਠੀਕ ਆ।
ਸਨੇਕ ਪਲਾਂਟ ਵੀ ਲੱਗਾ ਆਪਣੇ, ਠੀਕ ਆ। ਤੇ ਹੁਣ ਆਪਾਂ ਇਹ ਵਿਹੜਾ ਵੀ ਧੋਵਾਂਗੇ ਦੀਵਾਲੀ ਕਰਕੇ। ਅੰਦਰੋਂ ਤਾਂ ਆਪਾਂ ਤੋਂ ਸਾਰਾ ਸਾਫ਼ ਕਰਤਾ ਸੀ, ਉਹ ਅੱਜ ਵਲੌਗ ਤੁਹਾਨੂੰ ਆ ਜਾਊਗਾ 3 ਵਜੇ। ਤੇ ਮੈਂ ਕੋਸ਼ਿਸ਼ ਕਰਦੀ ਹੁੰਦੀ ਆ 3 ਵਜੇ ਵਲੌਗ ਡੇਲੀ ਤੇ ਡੇਲੀ ਪੈ ਜਾਇਆ ਕਰੇ।
ਇਹ ਵੀ ਦੱਸ ਦਿਆ ਕਰ, ਸਫਾਈ ਕੌਣ ਕਰਦਾ ਨਹੀਂ?
ਸਫਾਈ ਆਪਾਂ ਸਾਰੇ ਹੀ ਕਰਦੇ ਆ।
ਮੂਹਰੇ ਕਿਹਨੇ ਸਾਫ਼ ਕੀਤਾ, ਪਲਾਂਟ ਕਿਹਨੇ ਸਾਫ਼ ਕੀਤਾ, ਇਹ ਵੀ ਦੱਸ ਦਿਆ ਕਰ।
ਇਹ ਤਾਂ ਮੰਮੀ ਨੇ ਕੀਤੇ ਆ, ਅੰਦਰਲੀ ਗੱਲ ਕਰਨੀ ਹੈ। ਮੈਂ ਕਿਹਾ ਅੰਦਰੋਂ ਅਸੀਂ ਕੀਤਾ ਸਾਰਿਆਂ ਨੇ ਰਲ ਮਿਲ ਕੇ, ਤੇ ਆਹ ਸਾਰਾ ਮੰਮੀ ਨੇ ਕੀਤਾ ਵਾ। ਪੱਖੇ ਕੋਈ ਨਾ ਕਰ ਦਿੰਦੇ ਆ, ਕੋ ਡਾ ਲੈਂਦੇ ਘੋੜੀ। ਤੇ ਇੱਧਰ ਆਪਣੀ ਹੈ ਨਾ ਬੇਲਾ ਰੈਸਟ ਕਰ ਦਿੰਦੇ। ਪਾਣੀ ਲੈ ਕੇ ਦੇਵਾਂ? ਦੇਖੋ ਗਾਇਸ, ਤੁਹਾਡੇ ਸਾਹਮਣੇ ਹੁਣ ਇੱਕ ਟੋਕਰਾ ਚੁੱਕਿਆ ਤੇ ਪਾਣੀ ਮੰਗ ਰਹੀ ਆ। ਲਿਆ ਦਿੰਨੇ ਪਾਣੀ। ਪਾਣੀ ਆਨੀ ਮਾਂ ਪਿਓ ਦੀ ਸੇਵਾ ਕਰੋ। ਪਾਣੀ ਲੈਣ ਚੱਲਦੇ ਆਪਾਂ। ਫਰਿੱਜ ਵੀ ਅਸੀਂ ਗਾਇਸ ਇੱਧਰ ਕਰਤੀ ਆ, ਦੇਖੋ। ਤੇ ਆਪਣਾ ਬਸ ਇੱਥੇ ਪਰਦਾ ਲਾਉਣਾ ਰਹਿ ਗਿਆ। ਮੈਂ ਸੱਟ ਸੱਟ ਲਾ। ਹਾਂ, ਇਹਦੇ ਨਾਲ ਆਉਂਦਾ ਚਾਨਣਾ, ਠੀਕ ਆ। ਡਰਮੀ ਜਿਹੜੀ ਖਾਲੀ ਸੀ ਆਪਾਂ ਫਰਿੱਜ ਦੇ ਪਿੱਛੇ ਲੁਕੋਤੀਆਂ, ਕਿਸੇ ਨੂੰ ਪਤਾ ਨਾ ਲੱਗੇ। ਤੇ ਆਹ ਬਸ ਥੱਲੇ ਆਪਾਂ ਸਾਰਾ ਵਧੀਆ ਕਰਕੇ ਟਿਕਾਤਾ ਸਮਾਨ, ਠੀਕ ਆ। ਪਾਣੀ ਵਾਲੀ ਬੋਤਲ। ਗਾਇਸ, ਅਸੀਂ ਕੱਲ ਸਾਗ ਬਣਾਇਆ ਸੀਗਾ। ਪਾਣੀ ਲੈ ਲਿਆ ਤੇ ਆਪਾਂ ਇਹਦੇ ਤੇ ਸਾਰੇ ਤੇ ਪਰਦਾ ਲਾ ਦਾਂਗੇ, ਫਿਰ ਇਹ ਸੈਲਫ ਚੰਗੀ ਤਰ੍ਹਾਂ ਢੱਕ ਜੂਗੀ ਤੇ ਥੱਲੋਂ ਨਹੀਂ ਦਿਸੂਗਾ। ਤੇ ਹੁਣ ਆਪਾਂ ਚੱਲਦੇ ਹਾਂ ਮੰਮੀ ਕੋਲ ਪਾਣੀ ਦੇਣ। ਖੋਲੋ ਇਸਕੋ। ਕਿਹੜੀ ਗੇਮ ਖੇਡਣੀ ਆ?
ਪਤਾ ਨਹੀਂ।
ਦੱਸ ਦੇ, ਦੱਸ ਦੇ ਕਿਹੜੀ ਗੇਮ ਖੇਡਣੀ ਸੀ?
ਗਾਇਸ, ਗੇਮਾਂ ਖੇਡਣ ਨੂੰ ਦੇਖ ਕੇ ਇੱਕ ਉਹ
ਦੱਸ।
ਖੇਡ ਲਾਂਗੇ ਕੋਈ।
ਦੱਸ ਦੇ ਕਿਹੜੀ ਗੇਮ ਖੇਡਣੀ ਆ? ਲੁੱਡੋ?
ਨਾ ਨਾ, ਲੁੱਡੋ ਨਹੀਂ, ਕੁਛ ਹੋਰ ਖੇਡਾਂਗੇ। ਜਿਵੇਂ ਚਮਚੇ 'ਚ ਨਿੰਬੂ ਰੱਖ ਕੇ ਉੱਥੋਂ ਤੋਂ ਉੱਥੇ ਤੱਕ ਜਾਣਾ।
ਕੀ ਮਤਲਬ? ਅੱਛਾ, ਠੀਕ ਆ। ਉਹ ਗਾਈਜ਼, ਅਸੀਂ ਬਥੇਰੀ ਵਾਰ ਖੇਡੀ ਆ। ਅਸੀਂ ਜਿਹੜੀ ਅਲੱਗ-ਅਲੱਗ ਜਿਵੇਂ ਨਹੀਂ ਹੁੰਦਾ, ਜਿਵੇਂ ਬੂਟਾਂ ਦੇ ਫੀਤੇ ਬੰਨ੍ਹ ਕੇ ਫਿਰ ਮੰਜੇ ਦੇ ਥੱਲੋਂ ਦੀ ਲੰਘਣਾ ਹੁੰਦਾ, ਟੇਬਲ ਨੂੰ ਟੱਪਣਾ ਹੁੰਦਾ, ਕੇਲਾ ਖਾਣਾ ਹੁੰਦਾ, ਉਹ ਅਸੀਂ ਬਥੇਰੀਆਂ ਖੇਡੀਆਂ ਮੈਂ ਤੇ ਰਾਜਵੀਰ ਨੇ।
ਹਾਂ, ਇਹਨਾਂ ਦੇ
ਅਸੀਂ ਇਹ ਲੰਬਾ ਵਿਹੜਾ ਹੁੰਦਾ ਸੀ, ਇਹਦੇ 'ਚ ਕੀ ਕਰਨਾ ਆਪਾਂ, ਬੂਟਾਂ ਦੇ ਦੋ ਜੋੜੇ ਰੱਖ ਲੈਣੇ, ਮੰਜਾ ਰੱਖ ਲੈਣੇ ਦੋ, ਹਨਾ, ਬਿਨਾਂ ਉਹ ਤੋਂ ਦੌਣ ਵਾਲੇ।
ਉਹ ਬੂਟਾਂ ਵਾਲਾ ਟੋਕਰਾ ਨੇ ਉੱਧਰ ਰੱਖ ਕੇ ਬੂਟ ਧੋਣੇ ਨਹੀਂ ਸੀ।
ਭਾਰਾ ਮੈਨੂੰ ਲੱਗੇ ਕਿਤੇ ਚੁਕਾਏਂਗੇ ਤੂੰ, ਬਾਅਦ ਚੋਂ ਚੁਕਾਇਆ ਨਹੀਂ।
ਉਹਨੂੰ ਕਹਿ ਦਿੰਦੀ ਚਕਾ ਦੇ, ਫੜਾ ਦਿੰਦਾ ਬੂਟ ਤਾਂ ਤੁਹਾਡੇ ਹੀ।
ਕੋਈ ਨਾ ਰੱਖ ਦਿੰਦੀ ਆ ਮੈਂ। ਤੇ ਹੁਣ ਆਪਾਂ ਵਿਹੜਾ ਧੋਨੇ ਆ।
ਨਾਲੇ ਪੈਪ ਲਵਾ, ਪੈਪ ਲਵਾ ਕੇ ਦੇ।
ਪੈਪ ਤਾਂ ਮੈਂ ਕੋਈ ਨਾ ਕਹਿ ਦਿੰਦੀ ਆ ਉਹਨੂੰ, ਲਾ ਦੂਗਾ ਪੈਪ।
ਕਿੱਥੇ?
ਗਾਰਡਨ ਸੋਹਣਾ ਬਣ ਗਿਆ ਆਪਣਾ, ਸਾਫ ਸਾਫ।
ਉਹ ਬੇਲ ਚੱਕਣੀ ਆ ਹਜੇ।
ਚੱਕ ਦਿੰਨੇ ਆ। ਉਹ ਗਾਇਸ, ਸ਼ੁਰੂਆਤ ਹੋ ਚੁੱਕੀ ਆ ਫਰਸ਼ ਧੋਣ ਦੀ, ਤੇ ਆਪਾਂ ਹੁਣ ਆਹ ਗੇਟ ਇੱਕ ਵਾਰੀ ਸਰਫ ਨਾਲ ਧੋ ਦਈਏ। ਤੇ ਮੈਂ ਲਾਦਾ ਟਾਈਮ ਲੈਪਸ, ਨਹੀਂ ਤਾਂ ਵੀਡੀਓ ਜ਼ਿਆਦਾ ਲੰਬੀ ਹੋ ਜੂਗੀ।
ਸੋ ਗਾਇਸ, ਗੇਟ ਧੋ ਦਿੱਤਾ ਵਾ ਤੇ ਹੁਣ ਆ ਇੱਧਰਲੀ ਸਾਈਡ ਤੇ ਕਰਨਾ ਵਾ ਸਾਫ ਸਫਾਈ ਆ। ਤੇ ਇੱਧਰਲੀ ਸਾਈਡ ਮੰਮੀ ਨੇ ਸਾਰਾ ਧੋਤਾ ਤੇ ਉਦੋਂ ਨੂੰ ਮੈਂ ਗੇਟ ਨੂੰ ਸਰਫ ਲਾਤਾ ਸੀ, ਠੀਕ ਆ। ਤੇ ਇੱਧਰ ਵੀ ਚੱਲ ਵਧੀਆ ਪਾਣੀ ਪੈ ਗਿਆ, ਫਿਰ ਇੱਥੇ ਮਿੱਟੀ ਲੱਗ ਜੂਗੀ, ਪਹਿਲਾਂ ਹੀ ਗਿੱਲਾ ਹੋ ਗਿਆ, ਠੀਕ ਆ। ਪਾਣੀ ਪਾਉਣ ਦੀ ਲੋੜ ਨਹੀਂ ਪਈ। ਓਕੇ, ਤੇ ਇਹਨੇ ਤਾਂ ਸੁੱਕ ਜਾਣਾ ਕਿਉਂਕਿ ਮਿੱਟੀ ਆ। ਤੇ ਹੁਣ ਆਪਾਂ ਕਰਾਂਗੇ ਇੱਧਰਲੀ ਸਾਈਡ ਸਾਫ਼। ਮੈਂ ਝਾੜੂ ਕਿੱਧਰ ਗਿਆ? ਝਾੜੂ ਝਾੜੂ।
ਝਾੜੂ ਉੱਧਰ ਪਿਆ।
ਪਰ ਪਸ਼ੂਆਂ ਵਾਲੇ ਪਾਸੇ ਜ਼ਿਆਦਾ ਗਿੱਲਾ ਗਿੱਲਾ ਕਿੱਚੜ ਜਿਹਾ ਹੋ ਜਾਂਦਾ। ਚਲੋ ਮੈਂ ਆਹ ਮਾੜਾ ਮਾੜਾ ਮੋਟਾ ਜਿਹੜਾ ਚੱਕਦਾ ਵਾ ਤੇ ਫਿਰ ਆਪਾਂ ਕਰਦੇ ਹਾਂ ਫੇਰ ਕੰਮ। ਲੋ ਗਾਇਸ, ਫਰਸ਼ ਆਪਾਂ ਧੋ ਦਿੱਤਾ ਸਾਰਾ ਤੇ ਮੈਂ ਸੋਚੀ ਸੀ ਲੱਗੇ ਹੱਥ ਹੀ ਬੈਲਾਂ ਨੂੰ ਨਵਾ ਦਈਏ। ਨੋ ਪ੍ਰਮੋਸ਼ਨ, ਜਸਟ ਇਹਦੇ ਨਾਲ ਬਾਲ ਸਿਲਕੀ ਹੋ ਜਾਂਦੇ, ਤਾਂ ਕਰਕੇ। ਲੋ ਲੱਗ ਗਈ ਨਜ਼ਰ। ਚਲੋ ਕੋਈ ਨਾ, ਇੱਧਰ ਆਣਾ ਮੈਨੂੰ ਲੱਤ ਮਾਰ ਦੇਵੇ। ਤੇ ਆਪਾਂ ਧੋਤਾ ਸਾਰਾ ਹਨਾ, ਪਰਦੇ ਲਿਆਉਣੀ ਆ। ਤੇ ਹੁਣ ਆਪਾਂ ਧੋਣਾ ਪਸ਼ੂਆਂ ਵਾਲਾ। ਤੇ ਰਮਣੇ ਨੇ ਮੱਝ ਖੋਲਤੀ ਤੇ ਹੁਣ ਔਖੀ ਮੈਨੂੰ ਲੱਗਦਾ ਇੱਧਰ ਆਊਗੀ ਤੇ ਬੰਨ ਕੇ ਤੇ ਫਿਰ ਆਪਾਂ ਧੋਨੇ ਫਰਸ਼। ਵੈਸੇ ਇਹਨੂੰ ਬੰਨੀ ਰਹਿਣ ਦੇ, ਨਹਾਉਣ ਦਾ ਚਾਅ ਤਾਂ ਹੈਗਾ ਹੀ ਆ, ਨਾਲੇ ਖਾਈ ਜਾਊ ਪੱਠੇ। ਬੰਨੀ ਰਹਿਣ ਦੋ, ਇਹਨੂੰ ਸ਼ੌਂਕ ਹੀ ਆ ਨਹਾਉਣ ਦਾ। ਚਲੋ ਹੁਣ ਆਪਾਂ ਬਾਅਦ ਚ ਫਿਰ ਬੈਲਾਂ ਨੂੰ ਵੀ ਨਾਲ ਦੀ ਨਾਲ ਨਵਾ ਦਾਂਗੇ। ਨਹੀਂ, ਤੈਨੂੰ ਕੀ ਹੋ ਗਿਆ? ਸਮਾਨ ਆਪਾਂ ਸਾਰਾ ਚੱਕ ਕੇ ਇੱਥੇ ਰੱਖਤਾ ਸੀ ਤੇ ਬੂਟਾਂ ਵਾਲੇ ਰੈਕ ਰੂਕ ਆਪਾਂ ਧੋਤੇ ਸੀ, ਤਾਂ ਕਰਕੇ ਟੋਕਰੇ 'ਚ ਬੂਟ ਪਏ ਆ। ਬੈਲਾਂ ਦਾ ਪਿੰਜਰਾ ਤੇ ਡਸਟਬਿਨ ਆਪਾਂ ਖਾਲੀ ਕੀਤੇ ਸੀਗੇ ਤੇ ਨਵੇਂ ਲਿਫਾਫੇ ਪਾ ਕੇ ਹੁਣ ਫਿਰ ਆਪਾਂ ਉਸੇ ਜਗ੍ਹਾ ਤੇ ਰੱਖ ਦਾਂਗੇ। ਤੇ ਚਲੋ ਜੀ, ਹੁਣ ਆਪਾਂ ਧੋਨੇ ਆ ਪਸ਼ੂਆਂ ਵਾਲਾ। Let's go. ਲੋ ਗਾਇਸ, ਹੁਣ ਆਪਾਂ ਧੋਣ ਲੱਗੇ ਆ ਪਸ਼ੂਆਂ ਵਾਲਾ ਤੇ ਨਾਲ ਦੀ ਨਾਲ ਆਪਾਂ ਲਿਆਂਤਾ ਜੀ ਬੁਰਸ਼। ਬੁਰਸ਼ ਕਾਹਤੋਂ ਲਿਆਂਤਾ ਇਹ ਤਾਂ ਮੈਨੂੰ ਵੀ ਨਹੀਂ ਪਤਾ।
ਛੱਤ ਦਿਖਾ ਦੇ।
ਕੀ ਦਿਖਾਵਾਂ?
ਛੱਤ ਦਿਖਾ ਦੇ।
ਛੱਤ? ਛੱਤ ਤਾਂ ਫਿਰ ਛੱਤ ਤੇ ਲੱਗੇ ਆ ਜੀ ਤਾਰੇ। ਓਏ ਮੰਮੀ, ਰੁਕ ਜਾ 2 ਮਿੰਟ, ਕਿਉਂ ਮੈਨੂੰ ਗਿੱਲਾ ਕਰੀ ਜਾਂਦੀ ਆ?
ਪਸ਼ੂਆਂ ਦੀ ਵਿਚਾਰਿਆਂ ਦੀ ਦੀਵਾਲੀ ਹੈ ਇਹਨਾਂ ਦੀ।
ਪਸ਼ੂਆਂ ਦੀ ਵੀ ਦੀਵਾਲੀ ਹੈ, ਇਸ ਕਰਕੇ ਆਪਾਂ ਧੋ ਦਈਏ। ਇਹਨਾਂ ਤੇ ਪਾਉਣ ਵਾਲਾ ਜੀ ਸੀਮੈਂਟ 2-3 ਸਾਲ ਹੋ ਗਏ ਕਹਿੰਦੇ ਨੂੰ, ਪਰ ਪਾਇਆ ਨਹੀਂ ਤੱਕ। ਤੇ ਮੈਂ ਜਾਲੇ ਲਾਦਾ ਫਿਰ।
ਉਹਨਾਂ ਤੋਂ ਆਏ ਹੋ ਜਾਂਦਾ ਸੀ ਨਾ ਨੂੰ ਆਪ ਨੂੰ ਔਖਾ ਹੁੰਦਾ।
ਤੇ ਇੱਧਰ ਆਹ ਇਹ ਕੱਲੀ ਮਜਾਜਣ ਪੱਠੇ ਖਾਈ ਜਾਂਦੀ ਆ ਤੇ ਬਾਕੀ ਤਿੰਨੇ ਉੱਥੇ ਬੰਨੀਆਂ ਨੇ। ਤੇ ਚਲੋ ਜੀ, ਨਾਲ ਦੀ ਨਾਲ ਆਪਾਂ ਇਹਦੇ ਤੇ ਬੁਰਸ਼ ਮਾਰ ਦਾਂਗੇ। ਆ ਬੁਰਸ਼ ਮੈਂ ਕਿਹਾ ਫਿਰ ਇਹਦੇ ਤੇ ਮਾਰ ਦਿੰਦੇ ਆ, ਨਾਲੇ ਇਹਨੂੰ ਸ਼ੌਂਕ ਨਾ ਆਉਂਦਾ। ਹਾਂ, ਉਹ ਤੇਰੀ ਕੁੜੀ ਤਾਂ ਉੱਥੇ ਰਹਿ ਗਈ, ਤੂੰ ਕੱਲੇ ਪੱਠੇ ਖਾਈ ਜਾਂਦੀ ਆ।
ਨਹੀਂ ਨਹੀਂ, ਸਾਡੇ ਤਾਂ ਪਾਸੇ ਨਹੀਂ।
ਮਤਲਬ ਹੀ ਚਲੋ ਮੈਂ ਜਾਲੇ ਲਾਉਣੀ ਮੰਮੀ, ਠੀਕ ਆ? ਓਕਾ।
ਲੋ ਗਾਇਸ, ਜਾਲੇ ਮੈਂ ਲਾ ਦਿੱਤੇ ਸਾਰੇ। ਉਹ ਬਈ ਦੇਖੋ ਹੁਣ ਕਿੰਨਾ ਸੋਹਣੀ ਲੱਗ ਰਹੀ ਹੈ ਛੱਤ। ਮੀਂਹ ਕਰਕੇ ਜਿਹੜੀ ਵਿੱਚ ਆਈ ਨਹੀਂ ਹੁੰਦੇ, ਕੀ ਕਹਿੰਦੇ ਹੁੰਦੇ ਆ, ਸਿੱਲ ਜੀ ਪੈ ਜਾਂਦੀ ਆ, ਉਹਦੀ ਮਿੱਟੀ ਬਹੁਤ ਅੱਖਾਂ 'ਚ ਪੈਂਦੀ ਆ। ਦੋ ਤਿੰਨ ਵਾਰੀ ਤੇ ਮੈਂ ਮੂੰਹ ਧੋ ਕੇ ਆਈ ਆ ਆਪਦਾ, ਅੱਖਾਂ 'ਚ ਬਾਹਲੀ ਰੜਕਦੀ ਆ। ਹੁਣ ਦੇਖੋ ਅੱਗੇ ਨਾਲੋਂ ਕਿੰਨੀ ਜ਼ਿਆਦਾ ਸਾਫ਼ ਹੋ ਗਈ ਆ। ਤੇ ਇੱਧਰ ਆਪਾਂ ਪਸ਼ੂ ਵੀ ਬੰਨ੍ਹਤੇ ਤੇ ਨਾਲ ਦੀ ਨਾਲ ਫਰਸ਼ ਵੀ ਆਪਾਂ ਧੋ ਦਿੱਤੀ ਆ। ਠੀਕ ਆ। ਇੱਧਰ ਸਾਡੀ ਮੰਮੀ ਦੇਖੋ, ਮੰਮੀ ਗਾਂ ਦੇ ਪੱਠੇ ਖਾਂਦੀ ਰਹਿੰਦੀ ਆ, ਇੱਧਰ ਹਟਦੀ ਨਹੀਂ। ਤੇ ਇਹ ਤਾਂ ਨਾ ਬਸ ਇੱਧਰ ਇੱਧਰ ਆ ਜਾ, ਆ ਜਾ, ਆ ਜਾ। ਉਹਦੇ ਪੱਠੇ ਖਾਂਦੀ ਰਹਿੰਦੀ ਆ, ਆਪਦੇ ਬਾਅਦ ਚੋਂ ਖਾਊਗੀ। ਪਹਿਲਾਂ ਕਹਿੰਦੀ ਹੁੰਦੀ ਆ, ਮੈਂ ਉਹਦੇ ਮੁਕਾ ਦਾਂ। ਇੱਧਰ ਆਪਣੀ ਅਤਰੋ। ਤੇ ਚਲੋ ਗਾਇਸ, ਹੁਣ ਆਪਾਂ ਚੱਲਦੇ ਹਾਂ ਉੱਧਰ। ਦੇਖੋ ਕਿੰਨਾ ਚਿੱਕੜ ਹੋ ਗਿਆ ਵਾ। ਤੇ ਜਾਲੇ ਆਪਾਂ ਸਾਰੇ ਲਾਹ ਤੇ, ਚੁੰਨੀ ਲੈ ਕੇ ਸਿਰ 'ਚ, ਕਿਉਂਕਿ ਮੈਂ ਕੱਲ੍ਹ ਹੀ ਨਹਾ ਕੇ ਸੀ ਸਿਰ, ਮੈਂ ਕਿਹਾ ਫਿਰ ਫਿਰ ਮਿੱਟੀ ਪੈ ਜਾਂਦੀ ਆ। ਚਲੋ ਜੀ।